ਇਹਦੇ ਨਾਲ ਭਾਵੇਂ ਪੁਰਾਣੇ ਤੋਂ ਪੁਰਾਣਾ ਚੁੱਲ੍ਹਾ ਆ, ਪੁਰਾਣੇ ਤੋਂ ਪੁਰਾਣਾ ਜਿਹੜਾ ਤੁਹਾਡਾ ਗੈਸ ਹੋਊਗਾ ਨਾ ਦੋਸਤੋ, ਉਹ ਜਿਹੜਾ ਵਾ ਬਿਲਕੁਲ ਨਵਾਂ ਤੇ ਚਮਚਮਾਉਂਦਾ ਬਣ ਜਾਊਗਾ। ਸਤਿ ਸ਼੍ਰੀ ਅਕਾਲ ਬਈ ਮਿੱਤਰੋ, ਜਿਵੇਂ ਕਿ ਤੁਹਾਨੂੰ ਪਤਾ ਕਿ ਆਪਣਾ ਜਿਹੜਾ ਇਹ ਗੈਸ ਹੁੰਦਾ, ਚੁੱਲ੍ਹਾ ਹੁੰਦਾ ਹੈ ਨਾ, ਤੇ ਇਹ ਜਦੋਂ ਆਪਾਂ ਬਹੁਤ ਜ਼ਿਆਦਾ ਇਹਦੇ ਤੇ ਕੰਮ ਕਰਦੇ ਹਾਂ ਹੈ ਨਾ, ਆਪਾਂ ਇਹਦੇ ਤੇ ਬਣਾਉਂਦੇ ਹਾਂ, ਤੇ ਇਹ ਬਹੁਤ ਹੀ ਜ਼ਿਆਦਾ ਗੰਦਾ ਹੋ ਜਾਂਦਾ, ਖਰਾਬ ਹੋ ਜਾਂਦਾ, ਤੇ ਕਾਫੀ ਟਾਈਮ ਜੇ ਆਪਾਂ ਇਹਨੂੰ ਸਾਫ਼ ਨਹੀਂ ਵੀ ਕਰਦੇ ਹੈ ਨਾ, ਜਾਂ ਫਿਰ ਉੱਦਾਂ ਵੀ ਘਰਾਂ ਦੇ ਵਿੱਚ ਕੀ ਹੁੰਦਾ ਕਿ ਇਹ ਜਿਹੜੇ ਬਹੁਤ ਹੀ ਗੰਦੇ ਹੋ ਜਾਂਦੇ ਆ। ਤੇ ਇਹਨੂੰ ਦੋਸਤੋ ਸਾਫ਼ ਕਰਨ ਦਾ ਤੇ ਤਰੀਕਾ ਮੈਂ ਤੁਹਾਨੂੰ ਦੱਸੂੰਗਾ ਦੱਸੂੰਗਾ, ਨਾਲ ਦੀ ਨਾਲ ਇਹ ਇੰਨਾ ਕੁ ਚਮਚਮਾਉਂਦਾ ਹੋ ਜਾਊਗਾ ਕਿ ਇਹ ਬਿਲਕੁਲ ਦਾ ਬਿਲਕੁਲ ਨਵਾਂ ਨਿਕਲ ਆਊਗਾ। ਸਤਿ ਸ਼੍ਰੀ ਅਕਾਲ ਜੀ ਸਾਰੀ ਫੇਸਬੁੱਕ ਫੈਮਿਲੀ ਨੂੰ। ਸੋ ਦੋਸਤੋ, ਜਿਵੇਂ ਕਿ ਤੁਸੀਂ ਦੇਖਿਆ ਕਿ ਵੀਡੀਓ ਦੇ ਵਿੱਚ ਜਿਹੜਾ ਆਪਣਾ ਗੈਸ ਹੁੰਦਾ ਆ ਹੈ ਨਾ, ਜਿਹਤੇ ਆਪਾਂ ਚੁੱਲ੍ਹਾ ਹੁੰਦਾ, ਜਿਹਤੇ ਆਪਾਂ ਰੋਟੀਆਂ ਬਣਾਉਂਦੇ ਆ, ਸਬਜ਼ੀਆਂ ਬਣਾਉਂਦੇ ਆ, ਉਹ ਬਹੁਤ ਹੀ ਜ਼ਿਆਦਾ ਜਿਹੜਾ ਵਾ ਗੰਦਾ ਹੋ ਜਾਂਦਾ ਹੈ। ਕਈ ਜਿਹੜੇ ਗੈਸ ਹੁੰਦੇ ਆ ਆਪਣੇ ਕੋਲ ਹੈ ਨਾ, 10-10 ਸਾਲ, 20-20 ਸਾਲ ਪੁਰਾਣੇ ਹੁੰਦੇ ਆ, ਤੇ ਜਿਹੜੇ ਸਟੀਲ ਦੇ ਹੁੰਦੇ ਆ ਉਹ ਬਹੁਤ ਹੀ ਜ਼ਿਆਦਾ ਜਿਹੜੇ ਗੰਦੇ ਤੇ ਉੱਤੇ ਕਾਲੀਆਂ ਕਾਲੀਆਂ ਜਿਹੜੀਆਂ ਜਿਲਬਾਂ ਜੰਮ ਜਾਂਦੀਆਂ। ਪਰ ਦੋਸਤੋ, ਜਿਹੜਾ ਤਰੀਕਾ ਮੈਂ ਤੁਹਾਨੂੰ ਦੱਸੂਗਾ ਨਾ, ਏਡੇ ਸੌਖੇ ਤਰੀਕੇ ਨਾਲ ਜਿਹੜਾ ਤੁਹਾਡਾ ਚੁੱਲ੍ਹਾ ਵਾ ਬਿਲਕੁਲ ਨਵਾਂ ਤੇ ਚਮਚਮਾਉਂਦਾ ਹੋ ਜਾਏਗਾ। ਜਿਹੜਾ ਇੱਕ ਪਾਊਡਰ ਆ, ਕੋਈ ਵੀ ਪਾਊਡਰ ਜਿਹੜਾ ਤੁਸੀਂ ਘਰ 'ਚ ਵਰਤਦੇ ਜੇ ਹਨਾ, ਉਹ ਆਪਾਂ ਸਾਰੇ ਇਹਦੇ ਤੇ ਪਾ ਦੇਵਾਂਗੇ। ਇਹਦੇ ਨਾਲ ਦੋਸਤੋ ਜਿਹੜੀ ਇਹਦੇ ਤੇ ਸ਼ਾਈਨ ਆਊਗੀ ਨਾ, ਪੁਰਾਣੇ ਤੋਂ ਪੁਰਾਣਾ ਚੁੱਲ੍ਹਾ ਜਿਹੜਾ ਵਾ ਹਨਾ, ਉਹ ਬਿਲਕੁਲ ਨਵਾਂ ਤੇ ਚਮਚਮਾਉਂਦਾ ਹੋ ਜਾਊਗਾ। ਇਹਦੇ ਨਾਲ ਕੀ ਹੋਵੇਗਾ, ਜਿਹੜੀਆਂ ਆਪਣੀਆਂ ਸਾਈਡ ਤੇ ਕਦੀ ਕਦੀ ਕਾਲੀਆਂ ਜਿਲਬਾਂ ਜੰਮ ਜਾਂਦੀਆਂ ਨਾ, ਉਹ ਵੀ ਦੋਸਤੋ ਸਾਰੀਆਂ ਦੀਆਂ ਸਾਰੀਆਂ ਪੱਟੀਆਂ ਜਾਣਗੀਆਂ। ਇਸ ਤੋਂ ਬਾਅਦ ਤੁਸੀਂ ਲੈਣਾ ਵਾ ਪੈਰਾਸ਼ੂਟ ਆਇਲ, ਕੋਈ ਵੀ ਜਿਹੜਾ ਆਇਲ ਹੈ ਨਾ ਉਹ ਤੁਸੀਂ ਲੈ ਸਕਦੇ ਹੋ। ਥੋੜਾ ਜਿਹਾ ਆਇਲ ਜਿਹੜਾ ਵਾ ਇਹਦੇ ਉੱਤੇ ਪਾ ਦੇਵਾਂਗੇ ਆਪਾਂ ਸਾਰੇ ਪਾਸੇ। ਇਸ ਤੋਂ ਬਾਅਦ ਦੋਸਤੋ ਤੁਸੀਂ ਲੈ ਲੈਣਾ ਵਾ ਇੱਕ ਜਿਹਦੇ ਨਾਲ ਆਪਾਂ ਭਾਂਡੇ ਧੋਂਦੇ ਹਾਂ, ਸਕੌਚ ਬ੍ਰਾਈਟ ਕੋਈ ਵੀ, ਠੀਕ ਹੈ ਨਾ, ਉਹ ਲੈ ਲੈਣਾ ਤੇ ਉਹ ਆਪਾਂ ਇਹਦੇ ਉੱਤੇ ਜਿਹੜਾ ਵਾ ਥੋੜਾ ਜਿਹਾ ਇਹਨੂੰ ਗਿੱਲਾ ਕਰ ਲੈਣਾ ਤੇ ਗਿੱਲਾ ਕਰਕੇ ਆਪਾਂ ਇਹਨੂੰ ਸਾਰੇ ਪਾਸੇ ਘਸਾ ਲੈਣਾ, ਸਾਰੇ ਪਾਸੇ ਇਹਦੇ ਮਾਰ ਦੇਣਾ। ਤੇ ਦੋਸਤੋ ਜਿਹੜਾ ਆਪਾਂ ਪਾਊਡਰ ਇਹ 'ਤੇ ਪਾ ਦਿੱਤਾ ਨਾ, ਤੇ ਇੱਕ ਜਿਹੜਾ ਆਪਾਂ ਤੇਲ ਪਾ ਦਿੱਤਾ ਵਾ, ਉਹ ਦੋਵੇਂ ਚੀਜ਼ਾਂ ਇਹਦੇ ਤੇ ਇੱਕ ਤੇ ਇਹਨੂੰ ਬਹੁਤ ਹੀ ਵਧੀਆ ਇਹਨੂੰ ਸਾਫ਼ ਕਰ ਦੇਣਗੇ ਤੇ ਨਾਲ ਇਹਦੇ ਨਾਲ ਇਹਨੂੰ ਜਿਹੜਾ ਬਹੁਤ ਹੀ ਵਧੀਆ ਜਿਹੜੀ ਇਹਦੇ ਤੇ ਸ਼ਾਈਨ ਵੀ ਆ ਜਾਊਗੀ। ਤੇ ਇਹ ਤੁਸੀਂ ਸਟੀਲ ਵਾਲੇ ਚੁੱਲ੍ਹੇ ਤੇ ਵੀ ਸੇਮ ਜਿਹੜਾ ਤਰੀਕਾ ਵਾ, ਸੇਮ ਟੈਕਨੀਕ ਆ, ਇਹ ਵਰਤ ਸਕਦੇ ਜੇ। ਦੋਸਤੋ ਯਕੀਨ ਮੰਨਿਓ ਕਿ ਇਹ ਵਾਲੀ ਟ੍ਰਿਕ ਨਾਲ ਇਹ ਇੰਨਾ ਕੁ ਜ਼ਿਆਦਾ ਜਿਹੜਾ ਚਿੱਟਾ ਤੇ ਚਮਚਮਾਉਂਦਾ ਨਿਕਲ ਆਊਗਾ, ਤੁਸੀਂ ਕਦੀ ਸੋਚਿਆ ਵੀ ਨਹੀਂ ਹੋਣਾ। ਤੇ ਲਓ ਵੀ ਦੋਸਤੋ, ਇਹ ਚੀਜ਼ ਆਪਾਂ ਮਾਰਨ ਤੋਂ ਬਾਅਦ ਆਪਾਂ ਕੀ ਲੈਣਾ ਕਿ ਕੋਈ ਵੀ ਇੱਕ ਆਪਾਂ ਸੁੱਕਾ ਕੱਪੜਾ ਲੈ ਲੈਣਾ, ਠੀਕ ਹੈ ਨਾ, ਕੋਈ ਵੀ ਵਾਈਟ ਕਲਰ ਦਾ ਕੋਈ ਵੀ ਕੱਪੜਾ ਤੁਸੀਂ ਜਿਹੜਾ ਲੈ ਸਕਦੇ ਜੇ। ਤੇ ਇੱਕ ਵਾਰ ਆਪਾਂ ਇਹਨੂੰ ਜਿਹੜਾ ਵਾ ਇਹਦੇ ਤੇ ਮਾਰ ਲਵਾਂਗੇ ਚੰਗੀ ਤਰ੍ਹਾਂ।
ਤੇ ਦੋਸਤੋ, ਤੁਸੀਂ ਵੇਖ ਸਕਦੇ ਹੋ ਕਿ ਇੱਕ ਵਾਰ ਆਪਾਂ ਇਹਦੇ ਤੇ ਜਿਹੜਾ ਸੁੱਕਾ ਕੱਪੜਾ ਮਾਰ ਦਿੱਤਾ ਹੈ, ਪਰ ਇਹਦੇ ਤੇ ਆਪਾਂ ਇੱਕ ਵਾਰ ਹੋਰ ਜਿਹੜਾ ਵਾ ਸੁੱਕਾ ਕੱਪੜਾ ਦੂਜਾ ਮਾਰਾਂਗੇ, ਇਹ ਜਿਹੜਾ ਗਿੱਲਾ ਹੋ ਚੁੱਕਾ ਹੈ। ਤੇ ਇਸ ਤੋਂ ਬਾਅਦ ਆਪਾਂ ਇਹ ਤੇ ਕੀ ਮਾਰਨਾ ਆ, ਉਹਦੇ ਨਾਲ ਇਹ ਜਿਹੜਾ ਹੋਰ ਵੀ ਜ਼ਿਆਦਾ ਚਮਕਦਾ ਤੇ ਨਵਾਂ ਨਿਕਲ ਆਊਗਾ। ਇਸ ਤੋਂ ਬਾਅਦ ਤੁਸੀਂ ਇੱਕ ਹੋਰ ਜਿਹੜਾ ਸੁੱਕਾ ਕੱਪੜਾ ਜਿਹੜਾ ਵਾ ਉਹ ਲੈ ਸਕਦੇ ਜੇ, ਨਵਾਂ ਸੁੱਕਾ ਕੱਪੜਾ ਲੈ ਕੇ ਤੇ ਉਹਦੇ ਨਾਲ ਦੋਸਤੋ ਇਹਨੂੰ ਆਪਾਂ ਚੰਗੀ ਤਰ੍ਹਾਂ ਜਿਹੜਾ ਵਾ ਮਾਰ ਦਵਾਂਗੇ। ਲਓ ਵੀ ਦੋਸਤੋ, ਇਹ ਚੀਜ਼ ਆਪਾਂ ਮਾਰ ਦਿੱਤੀ ਆ। ਤੇ ਇਸ ਤੋਂ ਬਾਅਦ ਤੁਸੀਂ ਕੀ ਲੈਣਾ, ਜੇ ਤੁਹਾਡੇ ਘਰੇ ਇਹ ਜਿਹੜੀ ਆਪਾਂ ਮੋਟਰਸਾਈਕਲ ਨੂੰ ਜਾਂ ਆਪਣੇ ਕਾਰ ਨੂੰ ਮਾਰਦੇ ਆ ਹਨਾ, ਲਿਕੁਇਡ ਜਿਹੜਾ ਬਹੁਤ ਹੀ ਹੁੰਦਾ ਹੈ ਸ਼ਕਤੀਸ਼ਾਲੀ, ਇਹ ਤੁਸੀਂ ਜੇ ਤੁਹਾਡੇ ਘਰ ਹੈਗਾ ਤੁਸੀਂ ਇਹ ਵੀ ਮਾਰ ਸਕਦੇ ਹੋ। ਜੇ ਤੁਹਾਡੇ ਘਰ ਇਹ ਨਹੀਂ ਹੈਗਾ ਤੇ ਤੁਸੀਂ ਜਿਹੜਾ ਵਾ ਕੋਈ ਵੀ ਆਇਲ ਲੈ ਲੈਣਾ ਵਾ, ਆਇਲ ਤੁਸੀਂ ਇੱਥੇ ਦੁਬਾਰਾ ਤੋਂ ਜਿਹੜਾ ਵਾ ਪਾਉਣਾ ਵਾ, ਠੀਕ ਹੈ ਨਾ। ਆਪਾਂ ਤੁਹਾਨੂੰ ਆਇਲ ਪਾ ਕੇ ਵਿਖਾਵਾਂਗੇ ਕਿਉਂਕਿ ਇਹ ਜਿਹੜਾ ਵਾ ਹਰ ਕਿਸੇ ਦੇ ਘਰ ਜਿਹੜਾ ਮੌਜੂਦ ਨਹੀਂ ਹੁੰਦਾ। ਤੇ ਇਹਨੂੰ ਦੋਸਤੋ ਤੁਸੀਂ ਹੱਥ ਦੇ ਨਾਲ ਜਿਹੜਾ ਵਾ ਸਾਰੇ ਪਾਸੇ ਇਹਨੂੰ ਘੁਮਾ ਕੇ ਮਾਰ ਸਕਦੇ ਜੇ। ਤੇ ਸਟੀਲ ਵਾਲੇ ਚੁੱਲ੍ਹੇ ਤੇ ਮਾਰਨ ਦੇ ਨਾਲ ਇਹ ਜਿਹੜਾ ਵਾ ਉਹ ਵੀ ਜਿਹੜਾ ਭਾਵੇਂ ਉਹ 20 ਸਾਲ ਪੁਰਾਣਾ, ਭਾਵੇਂ ਉਹ 40 ਸਾਲ ਪੁਰਾਣਾ, ਉਹ ਵੀ ਨਵੇਂ ਦਾ ਨਵਾਂ ਜਿਹੜਾ ਵਾ ਨਿਕਲ ਆਊਗਾ। ਉਹ ਤੇ ਕੋਈ ਵੀ ਜਿਹੜੀ ਗੰਦਗੀ, ਮੈਲ, ਜਿਲਬਾਂ ਜੰਮੀਆਂ ਹੋਣਗੀਆਂ, ਸਾਰੀਆਂ ਦੀਆਂ ਸਾਰੀਆਂ ਦੋਸਤੋ ਪੱਟੀਆਂ ਜਾਣਗੀਆਂ। ਤੇ ਹੁਣ ਆਪਾਂ ਇੱਕ ਸੁੱਕੇ ਕੱਪੜੇ ਨਾਲ ਇਹਨੂੰ ਬਿਲਕੁਲ ਸਾਫ਼ ਕਰ ਲਾਂਗੇ। ਤੇ ਲਓ ਵੀ ਦੋਸਤੋ, ਤੁਸੀਂ ਵੇਖ ਸਕਦੇ ਹੋ ਕਿ ਕਿੰਨਾ ਸੋਹਣਾ ਤੇ ਕਿੰਨਾ ਜਿਹੜਾ ਆਪਣਾ ਚਮਕਦਾ ਤੇ ਚਮ ਚਮਾਉਂਦਾ ਜਿਹੜਾ ਵਾ ਸਾਰਾ ਜਿਹੜਾ ਗੈਸ ਆ, ਆਪਣਾ ਚੁੱਲ੍ਹਾ ਆ, ਬਿਲਕੁਲ ਸਾਫ਼ ਹੋ ਚੁੱਕਾ ਹੈ। ਤੇ ਇਹ ਹੁਣ ਬਿਲਕੁਲ ਜਿਹੜਾ ਦੋਸਤੋ ਕਿੰਨਾ ਜ਼ਿਆਦਾ ਜਿਹੜਾ ਇੱਥੇ ਜਿਲਬਾਂ ਜੰਮੀਆਂ ਹੋਈਆਂ ਸੀ, ਗੰਦਾ ਹੋਇਆ ਸੀ, ਤੇ ਬਿਲਕੁਲ ਦਾ ਬਿਲਕੁਲ ਇਹ ਨਵਾਂ ਬਣ ਚੁੱਕਾ ਹੈ। ਤੁਸੀਂ ਵੇਖ ਸਕਦੇ ਹੋ ਇਹਦੀਆਂ ਸਟੀਲ ਦੀਆਂ ਪਲੇਟਾਂ ਵੀ ਜਿਹੜੀਆਂ ਬਹੁਤ ਹੀ ਗੰਦੀਆਂ ਸੀ ਪਹਿਲਾਂ, ਤੇ ਹੁਣ ਇਹ ਬਿਲਕੁਲ ਜਿਹੜੀਆਂ ਸਾਫ਼ ਹੋ ਚੁੱਕੀਆਂ ਤੇ ਸਾਰੇ ਦਾ ਸਾਰਾ ਚੁੱਲ੍ਹਾ ਤੇ ਨਾਲ ਦੀ ਨਾਲ ਇਹ ਬਿਲਕੁਲ ਸ਼ਾਈਨ ਵੀ ਕਰਨ ਲੱਗ ਗਿਆ ਜੀ। ਆਪਣੇ ਜਿਹੜਾ ਗੈਸ ਸੀ ਹੈ ਨਾ, ਚੁੱਲ੍ਹਾ ਸੀ, ਬਹੁਤ ਹੀ ਜ਼ਿਆਦਾ ਜਿਹੜਾ ਨਵਾਂ ਤੇ ਚਮ ਚਮਾਉਂਦਾ ਬਣ ਗਿਆ, ਬਿਲਕੁਲ ਸ਼ਾਈਨ ਮਾਰਨ ਲੱਗ ਗਿਆ, ਬਿਲਕੁਲ ਨਵੇਂ ਦੀ ਤਰ੍ਹਾਂ। ਤੇ ਜੇ ਇਹ ਵੀਡੀਓ ਚੰਗੀ ਲੱਗੀ ਤੇ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਆਪਣੇ ਹੋਰਾਂ ਯਾਰਾਂ ਮਿੱਤਰਾਂ ਦੇ ਨਾਲ। ਤੇ ਇਦਾਂ ਦੀਆਂ ਹੋਰ ਵੀਡੀਓਜ਼ ਵੇਖਣ ਲਈ ਤੇ ਕਿਚਨ ਟਿਪਸ ਵੇਖਣ ਲਈ ਆਪਣੇ ਪੇਜ ਨੂੰ ਫੋਲੋ ਕਰਨਾ ਨਾ ਭੁੱਲਿਓ। ਤੇ ਦੋਸਤੋ, ਜਾਂਦੇ ਜਾਂਦੇ ਤੁਸੀਂ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਣਾ। ਧੰਨਵਾਦ।